ਸ਼ਾਮ ਨੂੰ ਵਕਤ ਕਰੀਬ 4:30 ਵਜੇ ਪਿੰਡ ਜਲਾ ਲੈਵਣ ਜਲਾ ਲਿਆਣਾ ਦੇ ਗੁਰਦੁਆਰਾ ਸਾਹਿਬ ਵਿੱਚ ਦੋ ਔਰਤਾਂ ਝਗੜਦੀਆਂ ਹੋਈਆਂ ਅੰਦਰ ਗਈਆਂ ਤੇ ਉਹਨਾਂ ਨੇ ਉੱਥੇ ਤੀਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਹੱਥ ਮਾਰੀਆਂ ਮਾਰੇ ਜਿਸ ਕਰਕੇ ਉਹ ਗੁਰੂ ਗ੍ਰੰਥ ਸਾਹਿਬ ਜੀ ਤੇ ਰੱਖਿਆ ਗਿਆ ਰੁਮਾਲਾ ਅਤੇ ਖਾਲਸਾ ਤੀਰ ਜ਼ਮੀਨ ਤੇ ਡਿੱਗ ਪਏ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਨ ਹੰਗਾਂ ਦੀ ਬੇਅਦਬੀ ਹੋਈ ਜਿਸ ਕਰਕੇ ਉਹਨਾਂ ਤੇ ਤੁਰੰਤ ਐਫਆਈਆਰ ਦਰਜ ਕਰਕੇ ਕਾਰਵਾਈ ਅਮਲ ਵਿੱਚ ਲੈਂਦੀ ਗਈ ਅਤੇ ਉਹਨਾਂ ਨੂੰ ਸਬਜਾਬਤਾ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਗਿਆ ਜਲਾਹਣ ਜਲਾਪੀਪੁਰ ਦੇ ਵਿੱਚ ਵਾਪਰ ਘੱਟਾ ਵਾਪਰੀ ਗੁਰਦਵਾਰਾ ਸਾਹਿਬ ਦੀ ਬੇਅਦਬੀ ਹੋਈ ਗੁਰਦਵਾਰਾ ਸਾਹਿਬ ਦੇ ਵਿੱਚ ਉਹਦੇ ਸਬੰਧ ਵਿੱਚ ਪੁਲਿਸ ਨੂੰ ਸੂਚਿਤ ਕੀਤਾ ਗਿਆ ਪੁਲਿਸ ਬੜੀ ਜਲਦੀ ਦਾ ਹੱਥ ਤਰਾ ਮਿੰਟਾਂ ਦੇ ਵਿੱਚ ਸਾਡੇ ਨਗਰ ਤੇ ਪਹੁੰਚੀ ਤੇ ਪਰਵੰਦੇ ਸਮੇਤ ਜਿਹੜੇ ਮੌਕੇ ਤੇ ਜਿਹੜੇ ਗਵਾਹ ਸੀਗੇ ਦੇਖਿਆ ਜਿਨ੍ਹਾਂ ਨੇ ਇੱਕ ਇਹਨਾਂ ਦੇ ਬਿਆਨ ਦਰਜ ਕਰਕੇ ਨਾਲ ਦੀ ਨਾਲ ਫਰਕਾ ਦਰਜ ਕਰਕੇ ਉਹਨਾਂ ਤੇ ਕਾਰਵਾਈ ਪਾ ਕੇ